NOC ਦੀ ਜ਼ਰੂਰਤ ਹੁੰਦੀ ਹੈ, ਉਸ NOC ਨੂੰ ਖਤਮ ਕਰਨ ਦੀ ਗੱਲ ਕੱਲ ਮੁੱਖ ਮੰਤਰੀ ਨੇ ਕਹੀ ਸੀ ਔਰ ਅੱਜ ਇਸ ਬਾਬਤ ਇੱਕ ਹਾਈ ਲੈਵਲ ਮੀਟਿੰਗ ਸੀਐਮ ਵੱਲੋਂ ਕੀਤੀ ਗਈ ਹੈ। ਸਾਰੇ ਸੀਨੀਅਰ ਅਧਿਕਾਰੀਆਂ ਦੇ ਨਾਲ ਇਹ ਬੈਠਕ ਹੋਈ ਹੈ। ਐਡਵੋਕੇਟ ਜਨਰਲ ਦੇ ਦਫ਼ਤਰ ਦੇ ਜਿਹੜੇ ਅਧਿਕਾਰੀ ਸੀ, ਉਹ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਨੇ। ਨਜਾਇਜ਼ ਕਲੋਨੀਆਂ ਤੇ ਸਖਤੀ ਦੀ ਤਿਆਰੀ ਹੈ, ਹੋਰ ਸਖਤ ਕਾਨੂੰਨ ਬਣਾਉਣ ਤੇ ਵਿਚਾਰ ਕੀਤਾ ਜਾ ਰਿਹਾ ਹੈ। ਅਗਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਸੋਧ ਬਿੱਲ ਵੀ ਲਿਆਂਦਾ ਜਾ ਜਾ ਸਕਦਾ ਹੈ, ਪਰ ਜਿਹੜੀਆਂ ਕਾਨੂੰਨੀ ਅੜਚਨਾਂ ਨੇ, NOC ਦੀ ਸ਼ਰਤ ਨੂੰ ਲੈ ਕੇ ਕੁਝ ਕਾਨੂੰਨੀ ਅੜਚਨਾਂ ਨੇ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਸੀਐਮ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਔਰ ਉਹਨਾਂ ਕਿਹਾ ਹੈ ਕਿ ਛੇਤੀ ਤੋਂ ਛੇਤੀ ਅਸੀਂ ਇਸ ਬਾਬਤ ਕੋਈ ਵੱਡਾ ਫੈਸਲਾ ਲਵਾਂਗੇ। ਖੁਦ ਉਸ ਤੋਂ ਬਾਅਦ, ਮੀਟਿੰਗ ਤੋਂ ਬਾਅਦ ਟਵੀਟ ਕਰਕੇ ਸੀਐਮ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਸੀਐਮ ਨੇ ਆਪਣੇ ਟਵੀਟ 'ਚ ਲਿਖਿਆ ਕਿ ਅੱਜ ਰਜਿਸਟਰੀਆਂ ਲਈ NOC ਦੀ ਸ਼ਰਤ ਖਤਮ ਕਰਨ ਨੂੰ ਲੈ ਕੇ ਅਫਸਰਾਂ ਨਾਲ ਮੀਟਿੰਗ ਕੀਤੀ ਅਤੇ ਲੋਕਾਂ ਨੂੰ NOC ਕਰਕੇ ਹੁੰਦੀ ਖੱਜਲ ਖੁਆਰੀ ਖਤਮ ਕਰਨ ਲਈ ਵਿਸਤਾਰ ਸਹਿਤ ਚਰਚਾ ਕੀਤੀ। ਅਸੀਂ ਆਮ ਲੋਕਾਂ ਨੂੰ ਵੱਡੀ ਰਾਹਤ ਦੇਣ ਜਾ ਰਹੇ ਹਾਂ, ਨਾਲ ਹੀ ਅੱਗੇ ਤੋਂ ਨਜਾਇਜ਼ ਕਲੋਨੀਆਂ ਬਣਾਉਣ ਵਾਲਿਆਂ ਤੇ ਹੋਰ ਸਖਤੀ ਕੀਤੀ ਜਾਵੇਗੀ ਔਰ ਕਾਨੂੰਨੀ ਅੜਚਨਾਂ ਦੂਰ ਕਰਕੇ ਜਲਦ ਫੈਸਲਾ ਲਿਆ ਜਾਏਗਾ। ਇਹ ਟਵੀਟ ਕਰਕੇ ਜਾਣਕਾਰੀ ਮੁੱਖ ਮੰਤਰੀ Bhagwant Mann ਵੱਲੋਂ ਦਿੱਤੀ ਗਈ ਹੈ। ਪੰਕਜ ਕਬਾਹੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਪੰਕਜ, ਹਾਲਾਂਕਿ ਫੈਸਲਾ ਜ਼ਰੂਰ ਸਰਕਾਰ ਨੇ ਕੀਤਾ, ਜਿਵੇਂ ਕੱਲ੍ਹ ਹੀ ਸੀਐਮ ਨੇ ਜਾਣਕਾਰੀ ਦਿੱਤੀ ਸੀ ਔਰ ਉਸ ਦੀ ਕਵਾਇਦ ਵੀ ਸ਼ੁਰੂ ਕਰ ਦਿੱਤੀ ਗਈ ਹੈ, ਪਰ ਇੰਨਾ ਸੌਖਾ ਲੱਗਦਾ ਨਹੀਂ ਜਿੰਨੀਆਂ ਕੁੰਡੀਆਂ ਇਸ ਫੈਸਲੇ ਨੂੰ ਖਤਮ ਕਰਨ ਦੇ ਵਿੱਚ ਆਉਣੀਆਂ ਨੇ। ਹਾਲਾਂਕਿ ਕੋਸ਼ਿਸ਼ ਜਾਰੀ ਹੈ, ਇਹ ਸਮਝ ਸਕਦੇ।
ਨਿਸ਼ਚਿਤ ਤੌਰ ਤੇ ਵਿਜੇ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਵੱਡੀ ਤਾਦਾਦ ਦੇ ਵਿੱਚ ਇਲੀਗਲ ਕਲੋਨੀਆਂ ਨੇ, ਪ੍ਰਾਈਵੇਟ ਜਿਹੜੇ ਬਿਲਡਰ ਨੇ ਉਹ ਕਲੋਨੀਆਂ ਕੱਟ ਕੇ ਚਲੇ ਜਾਂਦੇ ਨੇ, ਲੇਕਿਨ ਉਹ ਸੀਵਰੇਜ ਬਣਾਇਆ ਜਾਂ ਬਿਜਲੀ ਕਨੈਕਸ਼ਨ ਹੈ ਜਿਹੜੀ ਹੈ ਉਹਨਾਂ ਨੂੰ ਆਂਦੀ NOC ਜਿਹੜੀ ਉਹ ਨਹੀਂ ਮਿਲਦੀ। ਔਰ ਹੁਣ ਪੰਜਾਬ ਸਰਕਾਰ ਦਾ ਇਹ ਪਲਾਨ ਹੈ ਕਿ ਜਿਹੜੀਆਂ ਇਲੀਗਲ ਕਲੋਨੀਆਂ ਪਹਿਲਾਂ ਤੋਂ ਬਣੀਆਂ ਹੋਈਆਂ ਨੇ ਉਹਨਾਂ ਦੀ ਰਜਿਸਟਰੀ ਹੋ ਜਾਏਗੀ, ਉਹਨਾਂ ਦਾ ਬਿਜਲੀ ਦਾ ਕਨੈਕਸ਼ਨ ਜਿਹੜਾ ਵਾ ਉਹਨਾਂ ਨੂੰ ਮਿਲ ਸਕੇ, ਪਾਣੀ ਦਾ ਕਨੈਕਸ਼ਨ ਮਿਲ ਸਕੇ, ਲੇਕਿਨ ਜੇ ਅੱਗੇ ਤੋਂ ਅੱਗੇ ਤੋਂ ਇਲੀਗਲ ਕਲੋਨੀਆਂ ਜਿਹੜੀਆਂ ਨੇ ਉਹ ਨਾ ਕੱਟੀਆਂ ਜਾ ਸਕਣ। ਇਸ ਵਜ੍ਹਾ ਕਰਕੇ ਇੱਕ ਕਾਨੂੰਨ ਜਿਹੜਾ ਵਾ ਉਹ ਪੰਜਾਬ ਸਰਕਾਰ ਬਣਾਉਣ ਜਾ ਰਹੀ ਹੈ। ਉਸ ਦੀ ਕਵਾਇਦ ਦੇ ਵਿੱਚ ਅੱਜ ਇੱਕ ਹਾਈ ਲੈਵਲ ਮੀਟਿੰਗ ਜਿਹੜੀ ਹੈ ਉਹ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਨਾਲ ਹੀ ਨਾਲ ਜਿਹੜੇ ਲੋਕਲ ਬੋਡੀ ਮਿਨਿਸਟਰ ਨੇ ਬਲਕਾਰ ਸਿੰਘ ਹੋਰਾਂ ਦੇ ਨਾਲ ਮੁੱਖ ਮੰਤਰੀ ਨੇ ਕੀਤੀ। ਸੀਨੀਅਰ ਅਧਿਕਾਰੀ ਬੈਠੇ, ਏਜੀ ਬੈਠੇ ਔਰ ਨਾਲ ਚੀਫ ਸੈਕਟਰੀ ਬੈਠੇ, ਸਪੈਸ਼ਲ ਪ੍ਰਿੰਸੀਪਲ ਸੈਕਟਰੀ ਬੈਠੇ ਔਰ ਵਿਚਾਰ ਵਿਮਰਸ਼ ਕੀਤਾ ਕਿ ਕਿਸ ਤਰੀਕੇ ਨਾਲ ਖਰੜਾ ਤਿਆਰ ਹੋਣਾ ਚਾਹੀਦਾ ਹੈ, ਕਿਸ ਤਰੀਕੇ ਨਾਲ ਨਵਾਂ ਕਾਨੂੰਨ ਬਣਾਇਆ ਜਾ ਸਕਦਾ ਹੈ ਔਰ ਵਿਧਾਨ ਸਭਾ ਅਗਲੇ ਸੈਸ਼ਨ ਦੇ ਵਿੱਚ ਇਸ ਨੂੰ ਲਿਆਂਦਾ ਜਾ ਸਕਦਾ ਹੈ। ਸਰਕਾਰ ਦੋ ਪਹਿਲੂ ਤੇ ਕੰਮ ਕਰ ਰਹੀ ਹੈ। ਇੱਕ ਤਾਂ ਅਗਰ ਕੋਈ ਇਲੀਗਲ ਕਲੋਨੀ ਕੱਟਦਾ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਉਸ ਦੇ ਉੱਤੇ ਇੱਕ ਵੱਡਾ ਐਕਸ਼ਨ, ਵੱਡੀ ਕਾਰਵਾਈ ਕੀਤੀ ਜਾਏਗੀ, ਉਹਨੂੰ ਮੋਟਾ ਜੁਰਮਾਨਾ ਪਹਿਲਾਂ ਹੀ ਪੈਂਦਾ, ਲੇਕਿਨ ਉਹਨੂੰ ਸਜ਼ਾ ਵੀ ਜਿਹੜੀ ਹੈ ਉਹ ਲਿਆਂਦੀ ਜਾ ਸਕਦੀ ਹੈ। ਦੂਜੇ ਪਾਸੇ ਜਿਹੜੇ ਇਲੀਗਲ ਕਲੋਨੀਆਂ ਕੱਟੀਆਂ ਹੋਈਆਂ ਨੇ, ਖਾਸ ਤੌਰ ਤੇ ਅਸੀਂ ਖਰੜ ਵਾਲੇ ਪਾਸੇ ਦੇਖਦੇ ਹਾਂ, ਸੰਨੀ ਇਨਕਲੇਵ ਦੇ ਵਿੱਚ ਕੁਝ ਏਰੀਏ ਨੇ, ਉੱਥੇ ਬਿਜਲੀ ਦੇ ਕਨੈਕਸ਼ਨ ਹੀ ਲੋਕਾਂ ਨੂੰ ਨਹੀਂ ਮਿਲਦੇ। ਲੋਕ ਜਿਹੜੇ ਨੇ ਉਹ ਕਦੀ ਬਿਜਲੀ ਮੰਤਰੀ ਕੋਲ ਜਾਂਦੇ ਨੇ, ਕਦੀ ਲੋਕਲ ਬੋਡੀ ਮਿਨਿਸਟਰ ਕੋਲ ਜਾਂਦੇ ਨੇ, ਲੇਕਿਨ ਜਿਹੜਾ ਵਾ ਉਹ ਕਿਸੇ ਤਰੀਕੇ ਨਾਲ ਉਹਨਾਂ ਨੂੰ ਰਾਹਤ ਨਹੀਂ ਮਿਲਦੀ।
ਹੂੰ
ਇਸੇ ਵਜ੍ਹਾ ਕਰਕੇ ਹੁਣ ਇਹ ਖਰੜਾ ਜਿਹੜਾ ਤਿਆਰ ਕੀਤਾ ਜਾ ਰਿਹਾ।
ਹੂੰ
ਔਰ ਦੂਸਰਾ ਇਹ ਵੀ ਹੈ ਕਿ ਧਾਂਦਲੀ ਜਾਂ ਪੈਸੇ ਜਿਹੜੇ ਨੇ ਉਹ NOC ਦੇ ਚੱਕਰ ਦੇ ਵਿੱਚ ਅਧਿਕਾਰੀ ਜਿਹੜੇ ਨੇ ਮੋਟੇ ਤੌਰ ਦੇ ਉੱਤੇ ਬਣਾ ਲੈਂਦੇ ਨੇ, ਤਾਂ ਇਸ ਨੂੰ ਕਿਵੇਂ ਰੋਕਿਆ ਜਾਵੇ, ਇਸ ਦੇ ਲਈ ਇੱਕ ਕਾਨੂੰਨ ਜਿਹੜਾ ਵਾ ਉਹ ਸਰਕਾਰ ਲੈ ਕੇ ਆਉਣ ਦੀ ਤਿਆਰੀ ਕਰ ਰਹੀ ਹੈ। ਵਿਜੇ।
ਔਰ ਪੰਕਜ, ਕੀ ਮੰਨ ਸਕਦੇ ਆ, ਕਿੰਨਾ ਕੁ ਟਾਈਮ ਲੱਗ ਸਕਦਾ ਇਸ ਫੈਸਲੇ ਨੂੰ ਅਮਲ ਚ ਲਿਆਉਣ ਚ, ਕੁਝ ਆਈਡੀਆ?
ਦੇਖੋ, ਅੱਜ ਇੱਕ ਪਾਸੇ ਜਿੱਥੇ ਮੁੱਖ ਮੰਤਰੀ ਦੇ ਨਾਲ ਏਜੀ ਬੈਠੇ, ਕਾਨੂੰਨੀ ਪੱਖ ਉਹਨਾਂ ਨੇ ਦੱਸੇ, ਦੂਜੇ ਪਾਸੇ ਚੀਫ ਸੈਕਟਰੀ ਜਿਹੜੇ ਨੇ ਅਨੁਰਾਗ ਵਰਮਾ ਉਹ ਬੈਠੇ, ਉਹਨਾਂ ਨੇ ਅਧਿਕਾਰੀ ਲੈਵਲ ਦੇ ਉੱਤੇ ਜਿਹੜੀਆਂ ਖਾਮੀਆਂ ਨੇ ਉਸ ਬਾਰੇ ਜਾਣੂ ਕਰਵਾਇਆ ਔਰ ਮੁੱਖ ਮੰਤਰੀ ਨੇ ਕਿਹਾ ਕਿ ਇਸ ਨੂੰ ਜਲਦ ਤੋਂ ਜਲਦ ਅਮਲੀ ਜਾਮਾ ਜਿਹੜਾ ਵਾ ਉਹ ਪਹਿਨਾਇਆ ਜਾਏ, ਕਿਉਂਕਿ ਇੱਕ ਤਾਂ ਹੁਣ ਬਜਟ ਸੈਸ਼ਨ ਆਣਾ ਵਾ, ਬਜਟ ਸੈਸ਼ਨ ਦੇ ਵਿੱਚ ਤਾਂ ਇਸ ਨੂੰ ਲਿਆਉਣਾ ਮੁਸ਼ਕਲ ਹੈ, ਲੇਕਿਨ ਉਸ ਤੋਂ ਬਾਅਦ ਜਿਹੜਾ ਅਗਲਾ ਸੈਸ਼ਨ ਹੋਏਗਾ ਉਸ ਦੇ ਵਿੱਚ ਸਰਕਾਰ ਨਵਾਂ ਕਾਨੂੰਨ ਲਿਆਉਣ ਦੀ ਜਿਹੜੀ ਹੈ ਉਹ ਤਿਆਰੀ ਕਰਨ ਦੇ ਵਿੱਚ ਜੁਟ ਗਈ ਔਰ ਮੁੱਖ ਮੰਤਰੀ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਜਲਦ ਤੋਂ ਜਲਦ ਇਸ ਦਾ ਖਰੜਾ ਕਾਨੂੰਨੀ ਪੱਖੋਂ ਦੇਖਦੇ ਹੋਏ, ਉਸ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਵਾ ਉਹ ਬਣਾਇਆ ਜਾਵੇ, ਤਾਂ ਕਿ ਇਸ ਨੂੰ ਕੋਰਟ ਦੇ ਵਿੱਚ ਵੀ ਕਿਸੇ ਤਰੀਕੇ ਨਾਲ ਕੋਈ ਚੈਲੰਜ ਜਿਹੜਾ ਵਾ ਪ੍ਰਾਈਵੇਟ ਬਿਲਡਰ ਜਾ ਕੇ ਨਾ ਕਰ ਦੇਵੇ।
ਠੀਕ ਹੈ, ਠੀਕ ਹੈ, ਧੰਨਵਾਦ ਪੰਕਜ, ਸ਼ੁਕਰੀਆ ਇਸ ਜਾਣਕਾਰੀ ਦੇ ਲਈ।
ਵਿਜੇ।
ਤਾਂ ਜਿਵੇਂ ਅਸੀਂ ਜ਼ਿਕਰ ਕਰ ਰਹੇ ਸੀ, ਮੇਰੇ ਸਹਿਯੋਗੀ ਪੰਕਜ ਜ਼ਿਕਰ ਕਰ ਰਹੇ ਸੀ ਕਿ ਇਹ ਕਾਫੀ ਇਸ ਦੇ ਵਿੱਚ ਅੜਚਨਾ ਨੇ, ਇੰਨਾ ਸੌਖਾ ਨਹੀਂ ਹੈ ਇਹ ਡਿਸੀਜਨ ਲੈਣਾ, ਪਰ ਫਿਰ ਵੀ ਕਾਨੂੰਨੀ ਅੜਚਨਾਂ ਨੂੰ ਦੂਰ ਕਰਕੇ ਸਰਕਾਰ ਦੀ ਕੋਸ਼ਿਸ਼ ਹੈ, ਮੁੱਖ ਮੰਤਰੀ Bhagwant Mann ਦੀ ਕੋਸ਼ਿਸ਼ ਹੈ ਕਿ ਛੇਤੀ ਤੋਂ ਛੇਤੀ ਇਸ ਨੂੰ ਅਮਲੀ ਜਾਮਾ ਪਹਿਨਾਇਆ ਜਾਵੇ ਤਾਂ ਕਿ ਰਜਿਸਟਰੀਆਂ ਦੇ ਵਿੱਚ ਜਿਹੜੀ ਖੱਜਲ ਖੁਆਰੀ ਹੁੰਦੀ ਹੈ ਉਸ ਤੋਂ ਲੋਕਾਂ ਨੂੰ ਜਲਦੀ ਤੋਂ ਜਲਦੀ ਰਾਹਤ ਮਿਲ ਸਕੇ। ਕੱਲ ਵੀ ਸੀਐਮ ਨੇ ਆਪਣੀ ਸਪੀਚ ਦੇ ਵਿੱਚ ਇਹ ਗੱਲ ਕਹੀ ਸੀ ਕਿ ਬੇਸ਼ੱਕ ਕੋਈ ਪੰਜਾਹ ਸੌ ਬੰਦਿਆਂ ਨੂੰ ਇਸ ਦਾ ਫਾਇਦਾ ਹੋ ਜਾਵੇ, ਬਿਲਡਰਸ ਨੂੰ ਇਸ ਦਾ ਫਾਇਦਾ ਹੋ ਜਾਵੇ, ਪਰ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਅਸੀਂ ਇੱਕ ਵਾਰ ਇੱਕ ਮੁਸ਼ਤ ਇਹ ਫੈਸਲਾ ਲੈਣ ਜਾ ਰਹੇ ਹਾਂ ਔਰ ਅੱਗੇ ਤੋਂ ਜੇ ਕੋਈ ਵੀ ਐਸਾ ਕਰੇਗਾ ਤਾਂ ਫਿਰ ਉਹਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।